ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel P B ਉਨੱਤੀ Car Bazar ਤੇ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲਈ ਪਹੁੰਚੇ ਹਾਂ ਆਪਾਂ ਪਿੰਡ ਬੱਗਿਆਣਾ ਕਲਾਂ, ਜ਼ਿਲ੍ਹਾ ਫਰੀਦਕੋਟ। ਤੇ ਇਹ ਬਾਈ ਜੀ ਕੋਲੇ ਇੱਕ Ritz petrol ਗੱਡੀ ਵਿਕਾਊ ਕੀਤੀ ਹੈ ਤੇ ਆਪਾਂ ਦੱਸਾਂਗੇ ਤੁਹਾਨੂੰ ਇਹਦੇ ਬਾਰੇ ਚ ਜਾਣਕਾਰੀ ਲੈ ਕੇ, ਕਿਹੜਾ ਮਾਡਲ ਹੈ, ਕਿੰਨੀ ਚੱਲੀ ਵੀ ਹੈ। ਤੇ ਬਾਈ ਨਾਲ ਗੱਲ ਹੋਈ ਸੀਗੀ ਆਫ ਕੈਮਰਾ ਤੇ ਬਾਈ ਨੇ ਦੱਸਿਆ ਵੀ ਗਿਆਰਾਂ ਮਾਡਲ ਹੈ। ਠੀਕ ਹੈ ਜੀ, ਪੈਟਰੋਲ ਦੀ ਗੱਡੀ ਹੈ, ਆਲ ਓਰੀਜਨਲ ਹੈ, ਈਵਨ ਕਿ ਬੰਪਰ ਵੀ ਨਾਲ ਦੇ ਹੀ ਹੈ ਸਾਰੇ, ਮਾੜੀ ਮੋਟੀ ਟੱਚਿੰਗ ਕਿਤੇ ਹੈਗੀ ਬੰਪਰ ਤੇ ਵੀ, ਜਿਵੇਂ ਤੁਸੀਂ ਇੱਥੇ ਦੇਖ ਰਹੇ ਹੋ। ਠੀਕ ਹੈ ਜੀ, ਸਾਰੀ ਆਲ ਓਰੀਜਨਲ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਤੇ ਜਿਹੜੀ ਗੱਡੀ ਚੱਲੀ ਹੋਈ ਵੀ ਹੈ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੰਨੀ ਚੱਲੀ ਵੀ ਹੈ, ਤੇ ਵਿੱਚੋਂ ਵੀ ਨਿਗਾਹ ਮਰਾ ਦਿੰਦੇ ਹਾਂ। ਠੀਕ ਹੈ ਜੀ, ਵਿਚਲੇ ਇੰਟੀਰੀਅਰ ਦੀ ਵੀ ਪੂਰੀ ਸਾਫ਼ ਪਈ ਹੈ ਗੱਡੀ, ਬਿਲਕੁਲ ਮੈਟਿੰਗ ਹੋਈ ਵੀ ਹੈ ਗੱਡੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ ਸਾਰੀ ਗੱਡੀ 'ਚ ਮੈਟਿੰਗ ਹੋਈ ਵੀ ਹੈ। ਸੀਟਾਂ ਦੇ ਕਵਰ ਬਿਲਕੁਲ ਨਵੇਂ ਆ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰ ਦੀ ਘਰੇਲੂ ਗੱਡੀ ਹੈ। ਠੀਕ ਹੈ, ਉਹਨੂੰ ਸੇਲ ਕਰ ਰਹੇ ਆ। ਆਹ ਦੇਖੋ ਤੁਸੀਂ, ਸਾਰੇ ਸੀਟਾਂ ਦੇ ਕਵਰ ਬਿਲਕੁਲ ਨਵੇਂ ਆ, ਬ੍ਰੈਂਡ ਨਿਊ ਹੈ, ਮੈਟਿੰਗ ਸਾਰੀ ਗੱਡੀ ਦੇ ਵਿੱਚ ਹੋਈ ਵੀ ਹੈ, ਕਿਤੋਂ ਵੀ ਕੋਈ ਗਲੀ ਨਹੀਂ ਗੀ, ਬਿਲਕੁਲ ਸਾਫ਼ ਸੁਥਰੀ ਹੈ। ਡਿੱਗੀ ਵੀ ਵਿਖਾ ਦਿੰਨੇ ਤੁਹਾਨੂੰ ਖੋਲ੍ਹ ਕੇ, ਆਹ ਦੇਖ ਸਕਦੇ ਆ ਤੁਸੀਂ, ਕਿਤੋਂ ਵੀ ਜਿਹੜੀ ਹੈਗੀ ਹੈ ਭੋਰਾ ਵੀ ਕਿਤੋਂ ਕੋਈ ਗਲੀ ਨਹੀਂ ਗੀ, ਬਿਲਕੁਲ ਨਵੀਂ ਪਈ ਹੈ ਗੱਡੀ, ਬਹੁਤ ਸਾਫ਼ ਸੁਥਰੀ ਹੈ, ਜੈਨੂਅਨ ਹੈ। ਠੀਕ ਹੈ, ਲੋਕਲ ਨੰਬਰ ਹੈ ਫਰੀਦਕੋਟ ਦਾ ਤੇ ਕੰਟੈਕਟ ਨੰਬਰ ਵੀ ਆਪਾਂ ਬਾਈ ਦਾ ਦੇ ਦਿਆਂਗੇ ਵੀਡੀਓ 'ਚ, ਜੇ ਕਿਸੇ ਨੇ ਗੱਲ ਕਰ ਸਕਦਾ। ਤੇ ਜੇ ਆਪਾਂ ਗੱਲ ਕਰਦੇ ਹਾਂ ਇਹਦੇ ਰੇਟ ਦੀ, ਤਾਂ ਰੇਟ ਆ ਜਿਹੜਾ ਇਹਦਾ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਰੇਟ ਹੈ। ਕੋਈ ਵੀ ਵੀਰ ਚਾਹਵਾਨ ਆ ਜਿਹੜਾ ਹੈਗਾ, ਬਾਈ ਦਾ ਨੰਬਰ ਸਕਰੀਨ 'ਤੇ ਚੱਲੂਗਾ, ਉਹਨਾਂ ਨਾਲ ਗੱਲ ਕਰ ਸਕਦੇ ਆ। ਕਿਤੋਂ ਵੀ ਕੋਈ ਲੀਕਿੰਗ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਕੋਈ ਗੋਲਾ ਨਹੀਂ ਬਣਿਆ ਗਾ। ਦੇਖ ਸਕਦੇ ਆ ਤੁਸੀਂ ਇਸ ਤਰ੍ਹਾਂ ਵੀ, ਇੱਧਰ ਵੀ ਸਾਰੀ ਆਲ ਓਰੀਜਨਲ ਆ ਗੱਡੀ। ਐਕਸੀਡੈਂਟ ਦੀ, ਗੇਅਰ ਦੀ, ਇੰਜਣ ਦੀ ਫੁੱਲ ਗਾਰੰਟੀ ਹੋਊਗੀ ਬਾਈ ਕਹਿੰਦਾ। ਠੀਕ ਹੈ ਜੀ। ਤੇ ਨੰਬਰ ਸਕਰੀਨ 'ਤੇ ਚੱਲੂਗਾ, ਕੋਈ ਵੀ ਚਾਹਵਾਨ ਵੀਰ। ਤੇ ਜੇ ਟਾਇਰਾਂ ਦੀ ਗੱਲ ਕਰ ਲਈਏ ਤਾਂ ਟਾਇਰ ਵੀ ਜਿਹੜੇ ਹੈਗੇ ਆ ਸੱਤਰ ਪੈਸੇ ਤੋਂ ਉੱਤੇ ਪਏ ਆ, ਬਿਲਕੁਲ ਨਵੇਂ ਟਾਇਰ ਆ, ਲਵਾਏ ਨਹੀਂ ਲੱਗੇਗੇ। ਆਹ ਦੇਖ ਸਕਦੇ ਆ ਤੁਸੀਂ ਮਗਰਲੇ ਟਾਇਰ, ਇਹ ਵੀ ਟਾਇਰ। ਠੀਕ ਹੈ ਜੀ। ਬਾਈ ਨੇ ਦੱਸਿਆ ਸੀ ਵੀ ਟਾਇਰਾਂ ਦੀ ਗਰੰਟੀ ਵਾਰੰਟੀ ਦਾ ਬਿੱਲ ਵੀ ਵਿੱਚ ਹੀ ਪਿਆ ਗੱਡੀ ਦੇ। ਤੇ ਚੱਲੀ ਹੈ ਜਿਹੜੀ ਉਹ ਤੁਹਾਨੂੰ ਆਪਾਂ ਨੂੰ ਚਾਬੀ ਲਾ ਕੇ ਦਿਖਾਵਾਂਗੇ। ਬਾਈ ਨੇ ਦੱਸਿਆ ਵੀ ਅੱਸੀ ਨੱਬੇ ਹਜ਼ਾਰ ਦੇ ਵਿੱਚ ਵਿੱਚ ਚੱਲੀ ਹੋਈ ਹੈ ਗੱਡੀ। ਆਹ ਦੇਖ ਸਕਦੇ ਹੋ ਤੁਸੀਂ ਚੱਲੀ ਵੀ। ਠੀਕ ਹੈ ਜੀ। ਤੇ ਨੰਬਰ ਸਕਰੀਨ 'ਤੇ ਚੱਲੂਗਾ, ਤੁਸੀਂ ਕੰਟੈਕਟ ਕਰ ਸਕਦੇ ਆ ਬਾਈ ਨਾਲ, ਜਿਹੜਾ ਵੀ ਕੋਈ ਚਾਹਵਾਨ ਹੋਊਗਾ ਸੱਜਣ। ਬਿਲਕੁਲ ਬ੍ਰੈਂਡ ਨਿਊ ਹੈ, ਗੱਡੀ ਦੀ ਕੰਡੀਸ਼ਨ ਬਹੁਤ ਵਧੀਆ, ਤੇ ਗੱਲਬਾਤ ਕਰ ਲਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਤਿ ਸ਼੍ਰੀ ਅਕਾਲ ਜੀ।